ਅਜ਼ਾਦ ਗਰੁੱਪ ਸਾਰੇ ਵੱਲੋਂ ਇਹ ਮੀਟਿੰਗ ਰੱਖੀ ਗਈ ਆ। ਅਜ਼ਾਦ ਗਰੁੱਪ ਜੋ ਕਾਫੀ ਪਿਛਲੇ ਸਮੇਂ ਤੋਂ ਆਪਣੀ ਜਦੋਜਹਿਦ ਦੀ ਲੜਾਈ ਲੜ ਰਿਹਾ ਸੀ, ਉਹਨੇ ਮੀਟਿੰਗ ਰੱਖੀ ਸੀ। ਉਸ ਮੀਟਿੰਗ ਦੇ ਵਿੱਚ ਅਸੀਂ ਆਪਣਾ ਲੋਕਤੰਤਰ ਦੇ ਤਰੀਕੇ ਨਾਲ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਆਪਣਾ ਆਗੂ ਚੁਣਿਆ ਤਾਂ ਆਗੂ ਚੁਣਿਆ ਤਾਂ ਕਿ ਹੀ ਲਾਮਬੰਦ ਜਿਹੜੇ ਤੇ ਪੱਤਰਕਾਰ ਭਾਈਚਾਰ ਤੁਸੀਂ ਸਵਾਲ ਕਰਦੇ ਹੋਏ ਤੁਹਾਡਾ ਆਗੂ ਕੌਣ ਆ, ਤੇ ਅਸੀਂ ਤੁਹਾਨੂੰ ਉਹ ਆਗੂ ਦੇ ਦਿੱਤੇ ਆ। ਅਸੀਂ ਰਣਨੀਤੀ ਬਣਾਵਾਂਗੇ ਇੱਕ ਦੋ ਦਿਨਾਂ ਤੱਕ। ਰਣਨੀਤੀ ਬਣਾ ਕੇ ਇਲੈਕਸ਼ਨ ਕਿੰਨੇ ਲੜਨੀ, ਕਿਹਨੂੰ ਲੜਾਉਣੀ ਆ, ਉਹ ਸਾਰੀ ਰਣਨੀਤੀ ਜਿਹੜੀ ਉਹਦੇ ਵਿੱਚ ਵਿਚਾਰੀ ਜਾਊਗੀ। ਸ਼ਕਤੀ ਪ੍ਰਦਰਸ਼ਨ ਵੀਹ ਤਰੀਕ ਨੂੰ ਅਸੀਂ ਅਜ਼ਾਦ ਗਰੁੱਪ ਦੇ ਹਰ ਵਰਕਰ ਨੂੰ, ਟੀਮ ਦੇ ਹਰ ਮੈਂਬਰ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਆ ਵੀ ਆਪਣੇ ਨਾਲ ਜਿੰਨੇ ਪ੍ਰੇਮ ਕਰਨ ਵਾਲੇ ਸਾਧ ਸੰਗਤ ਆ, ਉਹਨੂੰ ਦਾਣਾ ਮੰਡੀ ਝਬਾਲ ਚ ਸਾਢੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਹਾਜ਼ਰੀ ਲਵਾਉਣ, ਤਾਂ ਕਿ ਉਹ ਸ਼ਕਤੀ ਪ੍ਰਦਰਸ਼ਨ ਕਰਕੇ ਅਸੀਂ ਆਪਣੀ ਲੋਕਤੰਤਰ ਦੀ ਅਗਲੀ ਲੜਾਈ ਜਿਹੜੀ ਆ ਉਹ ਲੜ ਸਕੀਏ। ਇੱਕ ਸੌ ਚਾਰ ਤੇ ਤੇਈ ਤੇਈ ਕੌਂਸਲਾਂ ਦੇ ਵਿੱਚੋਂ ਐਮਸੀ ਜਿਹੜੇ ਆ ਸਾਡੇ ਵਾਰਡਾਂ ਚੋਂ, ਤੇਈਆਂ ਵਾਰਡਾਂ ਚੋਂ ਸਾਡੇ ਵੀਰ ਸੱਜਣ ਇੱਥੇ ਪਹੁੰਚੇ ਸ਼ਹਿਰ ਚੋਂ, ਉਹ ਤੁਹਾਡੇ ਸਾਹਮਣੇ ਆ ਕੈਮਰੇ ਵਿੱਚ। ਹਲਕੇ 'ਚ ਕਿ ਜੇ ਇਹ ਮੁੱਦਾ ਲੈ ਕੇ ਜਾਵਾਂਗੇ, ਕਿਸੇ ਪਰਿਵਾਰ ਨਾਲ ਧੱਕੇਸ਼ਾਹੀ ਨਹੀਂ ਹੋਊਗੀ। ਲੋਕਤੰਤਰ ਦੇ ਤਰੀਕੇ ਦੇ ਨਾਲ ਜੇ ਪੰਚਾਇਤਾਂ ਉਹ ਚੁਣੀਆਂ ਜਾਣਗੀਆਂ, ਲੋਕ ਲੋਕ ਨੇਕ ਨੇਕ ਨੀਤੀ ਦੀ ਨੀਅਤ ਨਾਲ ਦੁਕਾਨਦਾਰ ਵਰਗ, ਮਜ਼ਦੂਰ ਵਰਗ, ਮੁਲਾਜ਼ਮ ਵਰਗ ਔਰ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਹੋਣਗੀਆਂ, ਉਹਨਾਂ ਮੰਗਾਂ ਤੇ ਪਹਿਰਾ ਦਿੱਤਾ ਜਾਊਗਾ ਤੇ ਜ਼ੋਰ ਸ਼ੋਰ ਨਾਲ ਸੱਚਾਈ ਦੇ ਨਾਲ ਖੜਿਆ ਜਾਊਗਾ, ਨਾ ਕਿ ਵੋਟ ਦੀ ਰਾਜਨੀਤੀ ਕਰੀ ਜਾਊਗੀ। ਅਗਲੀ ਰਣਨੀਤੀ ਅਸੀਂ ਦੋ ਤਿੰਨ ਦਿਨ ਤੱਕ ਉਲੀਕਾਂਗੇ। ਉਹ ਰਣਨੀਤੀ ਦੇ ਵਿੱਚ ਅਸੀਂ ਆਪਣੇ ਇਕੱਠ ਤੋਂ ਬਾਅਦ ਸੰਗਤ ਦਾ ਪਿਆਰ ਵੇਖ ਕੇ ਫਿਰ ਵੀ ਫੈਸਲਾ ਕਰੂਗੀ, ਇਹ ਕੋਰ ਕਮੇਟੀ ਫੈਸਲਾ ਕਰੂਗੀ। ਇਹ ਅਸੀਂ ਵਾਗਡੋਰ ਦਿੱਤੀ ਆ ਜੀ, ਆਗੂ ਬਣਾਇਆ ਸਾਨੂੰ, ਇਹ ਇਹਨਾਂ ਦੀ ਰਹਿਨੁਮਾਈ ਹੇਠਾਂ।
ਦਾ ਅਜ਼ਾਦ ਗਰੁੱਪ ਦਾ ਇੱਕ ਮੀਟਿੰਗ ਸੀ, ਜੋ ਵੀਹ ਤਰੀਕ ਨੂੰ ਇੱਕ ਰੈਲੀ ਸੀ, ਉਹਦੇ ਸਬੰਧ ਵਿੱਚ ਅਸੀਂ ਅੱਜ ਇਕੱਠੇ ਹੋਏ ਆ। ਇਕੱਠੇ ਹੋ ਕੇ ਜਿਹੜਾ ਆਪਣਾ ਜਿਹੜਾ ਅਜ਼ਾਦ ਗਰੁੱਪ ਦਾ ਏਜੰਡਾ, ਜਿਹੜਾ ਸਾਡਾ ਇੱਕ ਕੈਂਡੀਡੇਟ ਨੇ, ਜਿਹੜੇ ਮੈਡਮ ਸਾਡੇ ਨੇ, ਪ੍ਰਿੰਸੀਪਲ ਨੇ, ਉਹਨਾਂ ਨੂੰ ਅੱਜ ਇੱਕ ਜਿਹੜਾ ਆਪਣਾ ਜਿਹੜਾ ਮੋਹਤਬਾਰ ਅਸੀਂ ਅਨਾਉਂਸ ਕੀਤਾ ਜੀ। ਉਹ ਜਿਹੜੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਸਾਡੇ ਜਿਹੜੇ ਕੈਂਡੀਡੇਟ ਨੇ, ਮਤਲਬ ਉਹਨਾਂ ਨੇ ਇੱਕ ਲੋਕ ਜਿਹੜੇ ਬੱਚੇ ਪੜ੍ਹਾ ਕੇ ਲੋਕਾਂ ਨੂੰ ਬੜੇ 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 ਮੁਕਾਮ ਤੱਕ ਪਹੁੰਚਾਇਆ ਨੇ, ਤੇ ਉਹਨਾਂ ਦਾ ਇੱਕ ਦਾ ਮਕਸਦ ਆ ਜਿਹੜੀ ਸ਼ਹਿਰ ਦੀ ਜਿਹੜੀ ਆ ਇਹ ਗੰਦਗੀ ਨੂੰ ਸਾਫ਼ ਕਰਨ ਵਾਸਤੇ ਜਿਹੜਾ ਆਪਣੀ ਜਿਹੜੀ ਆ ਰਾਜਨੀਤਿਕ ਤੌਰ ਤੇ ਜਿਹੜੇ ਜਿਹੜੇ ਅੱਜ ਵਿਚਰ ਰਹੇ ਨੇ, ਤੇ ਉਹਨਾਂ ਨੇ ਇੱਕ ਆਪਣਾ ਅੱਜ ਅਜ਼ਾਦ ਗਰੁੱਪ ਵਿੱਚ ਜਿਹੜਾ ਆਪਣੀ ਸ਼ਮੂਲੀਅਤ ਕਰਕੇ ਜਿਹੜਾ ਸੀਟ ਉਹਨਾਂ ਅਨਾਉਂਸ ਕੀਤੀ ਗਈ।